ਕੌਣ ਕਰੂ ਪੰਜਾਬ ਦੀ ਗੱਲ? ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਨਜ਼ਰਬੰਦ, ਜਿਵੇਂ ਤੁਸੀਂ
ਪੰਜਾਬ ਦੀ ਗੱਲ ਕਰਨ ਨੂੰ ਫਾਂਸੀਆਂ, ਕਾਲ ਕੋਠੜੀਆਂ, ਜੇਲ੍ਹਾਂ, ਫਾਹੇ, ਨਜ਼ਰਬੰਦੀਆਂ ਸਭ ਮਿਲ ਰਹੀਆਂ ਨੇ, ਲੰਮੇ ਸਮੇਂ ਤੋਂ ਮਿਲ ਰਹੀਆਂ ਨੇ। ਕਿਉਂ ਮਿਲ ਰਹੀਆਂ ਨੇ? ਸਾਡੇ ਆਪਣੇ ਲੋਕਾਂ ਦੀਆਂ ਕਰਤੂਤਾਂ ਕਰਕੇ। ਦੱਸੋ ਨਾ, ਅਸੀਂ ਟਿੱਪਣੀਆਂ ਕਰਤੀਆਂ, ਕਮੈਂਟ ਕਰਤੇ, ਸਾਂਝਾ ਕਰਤਾ, ਤੇਰੇ ਨਾਲ ਆ ਬਾਈ, ਫੱਟੇ ਚੱਕ ਦਾਂਗੇ, ਫੱਟੇ ਚੱਕ ਦਾਂਗੇ। ਤੁਸੀਂ ਗੱਲਾਂ ਵਾਲੇ ਹੋ ਯਾਰ ਇਕੱਲੇ। ਜ਼ਹਿਰਾਂ ਪੀ ਕੇ ਮਰ ਗਏ, ਚਿੱਟਿਆਂ ਨਾਲ ਮਰ ਗਏ, ਤੁਹਾਡਾ ਪਾਣੀ ਮੁੱਕ ਚੱਲਿਆ, ਤੁਹਾਡੀ ਬੋਲੀ ਮਾਰਤੀ, ਤੁਹਾਡੀਆਂ ਜ਼ਮੀਨਾਂ ਖੋਹ ਰਹੇ ਨੇ, ਤੁਹਾਡੇ ਝੋਨੇ ਨਹੀਂ ਚੱਕੇ ਜਾ ਰਹੇ, ਤੁਹਾਡੇ ਮਜ਼ਦੂਰ ਮਰ ਚੱਲੇ। ਅਸੀਂ ਖੁਸ਼ ਹੋ ਕੇ ਲੀਡਰਾਂ ਦੇ ਤਲੀਆਂ ਚੜਦੇ ਹਾਂ, ਪੈਰਾਂ ਥੱਲੇ ਹੱਥ ਦਿੰਦੇ ਹਾਂ, ਜੀਭਾਂ ਮਾਰਦੇ ਉਹਨਾਂ ਦੇ ਪੈਰਾਂ 'ਤੇ। ਸਾਰੇ ਰਾਹ ਬੰਦ ਹੋ ਗਏ, ਹੁਣ ਬਾਹਰਲਾ ਰਾਹ ਫੜ ਲਿਆ, ਉਹ ਵੀ ਰਾਹ ਬੰਦ ਹੋ ਗਿਆ। ਹੁਣ ਤੋਂ ਛਿੱਤਰ ਪੈਣ ਲੱਗ ਗਏ, ਜਵਾਕ ਸਮਲਿੰਗੀ ਬਣਨ ਲੱਗ ਗਏ, ਟੱਪੂ ਬਣਨ ਲੱਗ ਗਏ, ਜੈਂਡਰ ਚੇਂਜ ਕਰਾਉਣ ਲੱਗ ਗਏ, ਕੁੱਤੇ ਬਿੱਲੇ ਬਣਨ ਲੱਗ ਗਏ, ਕੁੜੀਆਂ ਉੱਥੇ ਬੁਰਾ ਹਾਲ ਹੋ ਗਿਆ, ਸ਼ੋਸ਼ਣ ਦਾ ਸ਼ਿਕਾਰ ਹੋ ਗਈਆਂ। ਕੀ ਆ ਯਾਰ, ਸਾਡੇ ਰਹਿ ਕੀ ਗਿਆ ਪੱਲੇ? ਕਿਹੜੀ ਗੱਲ ਤੇ ਮਾਣ ਕਰਦੇ ਆ, ਇੱਕ ਠੋਕਦੇ ਆ, ਉਹ ਪੰਜਾਬੀ ਹੁੰਦੇ ਆ ਅਸੀਂ, ਕਿਹੜੀ ਡੰਕੇ ਦੀ ਚੋਟ ਤੇ ਕਹਿੰਦੇ ਆ ਅਸੀਂ ਕਿਰਦਾਰਾਂ ਵਾਲੇ ਲੋਕ ਆ। ਓਏ ਕਿਤੇ ਦਾ ਖੜ ਜਾਓ ਯਾਰ, ਕਿਤੇ ਦਾ ਗੱਲ ਕਰ ਲਓ ਯਾਰ ਪੰਜਾਬ ਦੀ, ਕਿਸੇ ਪਾਸੇ ਦਾ ਦਿਖਾਓ ਵੀ ਦਮ ਖਮ ਵੀ ਨਾਲ ਹੈਗੇ ਆ ਤੁਹਾਡੇ ਯਾਰ, ਹਾਂ ਖੜੇ ਆ ਯਾਰ। ਮਗਰੋਂ ਬੰਦਾ ਬਹੁਤ ਚੰਗਾ ਸੀ। ਪ੍ਰਵਾਸੀਆਂ ਦਾ ਮੁੱਦਾ ਉੱਠਿਆ ਆ, ਰਾਤ ਦਾ ਮੇਰੇ ਘਰ ਨੂੰ ਘੇਰਿਆ ਹੋਇਆ।
ਇਹ ਘਰ ਘੇਰਨ ਦਾ ਕੀ ਮਤਲਬ ਸੀ, ਕਿਉਂ ਘੇਰਿਆ ਗਿਆ?
ਦਸ ਵਜੇ ਦਾ ਇਹਨਾਂ ਨੇ ਘਰ ਘੇਰਿਆ ਆ, ਪੰਜ ਵੱਜ ਗਏ, ਕਈ ਘੰਟੇ ਹੋ ਗਏ, ਅਠਾਰਾਂ ਘੰਟੇ ਹੋ ਗਏ ਨਾ। ਅਠਾਰਾਂ ਵੀਹ ਘੰਟਿਆਂ ਦੇ ਵਿੱਚ ਮੈਂ ਲੈਬ ਵੀ ਪਾਇਆ, ਕਿੰਨੇ ਲੋਕ ਉੱਠ ਕੇ ਆ ਗਏ ਵੀ Lakha Sidhana ਤੇਰਾ ਘਰ ਕਿਉਂ ਘੇਰਿਆ ਸੀ, ਤੇਰੇ ਨਾਲ ਖੜੇ ਹਾਂ। ਵੀ ਜੇ ਸੱਤਰ 'ਚ ਹਿਮਾਚਲ ਦਾ ਕਾਨੂੰਨ ਬਣਦਾ, ਪਿਛਲੇ ਸਾਲ ਉੱਤਰਾਖੰਡ ਦਾ ਕਾਨੂੰਨ ਬਣਦਾ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਕਾਨੂੰਨ ਬਣਦਾ ਨਾ, ਬਣਿਆ ਹੋਇਆ ਪੰਜਾਹ ਪੰਜਾਹ ਸਾਲ ਦਾ ਕਈ ਸੂਬਿਆਂ ਦਾ, ਮਿਜ਼ੋਰਮ ਦਾ, ਮਨੀਪੁਰ ਦਾ, ਸਿੱਕਮ ਦਾ, ਰਾਜਸਥਾਨ ਦਾ, ਤਾਂ ਪੰਜਾਬ ਦਾ ਕਿਉਂ ਨਹੀਂ? ਸਾਡੀ ਗਿਣਤੀ ਘਟ ਰਹੀ ਹੈ, ਚੰਡੀਗੜ੍ਹ 'ਚੋਂ ਗਿਣਤੀ ਘਟੀ, ਪੰਜਾਬ ਦਾ ਦਾਅਵਾ ਖਤਮ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਅੱਜ ਬੈਠੇ ਹਾਂ ਸਿਧਾਣੇ ਪਿੰਡ। ਸਾਡੇ ਆਉਣ ਦਾ ਕਾਰਨ ਕੀ ਆ? ਕਿਉਂਕਿ Lakha ਸਿੰਘ Sidhana ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਜਦੋਂ ਲਾਈਵ ਹੁੰਦੇ ਨੇ ਪਤਾ ਲੱਗਦਾ ਲੋਕਾਂ ਨੂੰ। ਅ, ਸਾਡੇ ਨਾਲ ਬਾਈ Lakha Sidhana ਜੀ ਨੇ। ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਸ਼ੁਕਰੀਆ ਬਾਈ, ਸ਼ੁਕਰੀਆ।
ਕਿਵੇਂ ਦੇਖਦੇ ਹੋ, ਕੌਣ ਕਰੂ ਪੰਜਾਬ ਦੀ ਗੱਲ? ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਨਜ਼ਰਬੰਦ, ਜਿਵੇਂ ਤੁਸੀਂ
ਪੰਜਾਬ ਦੀ ਗੱਲ ਕਰਨ ਨੂੰ ਫਾਂਸੀਆਂ, ਕਾਲ ਕੋਠੜੀਆਂ, ਜੇਲ੍ਹਾਂ, ਫਾਹੇ, ਨਜ਼ਰਬੰਦੀਆਂ ਸਭ ਮਿਲ ਰਹੀਆਂ ਨੇ, ਲੰਮੇ ਸਮੇਂ ਤੋਂ ਮਿਲ ਰਹੀਆਂ ਨੇ। ਕਿਉਂ ਮਿਲ ਰਹੀਆਂ ਨੇ? ਸਾਡੇ ਆਪਣੇ ਲੋਕਾਂ ਦੀਆਂ ਕਰਤੂਤਾਂ ਕਰਕੇ, ਸਾਡੇ ਆਪਣੇ ਲੋਕਾਂ ਕਰਕੇ, ਜਿਹੜੇ ਸਾਡੀ ਖਾਤਰ ਇੱਥੇ ਜਾਨਾਂ ਕੁਰਬਾਨ ਕਰਕੇ ਸੀ ਉਹਨਾਂ ਦੇ ਨਹੀਂ ਹੋਏ, ਸਾਡੀ ਖਾਤਰ ਅਠਾਈ ਅਠਾਈ ਤੀਹ ਤੀਹ ਸਾਲ ਤੋਂ ਜੇਲ੍ਹਾਂ ਕੱਟ ਰਹੇ ਸੀ ਉਹਨਾਂ ਦੇ ਨਹੀਂ ਹੋਏ। ਕਿੰਨੇ ਬੰਦੇ ਗਏ ਕੌਮੀ ਇਨਸਾਫ ਮੋਰਚੇ 'ਚ? ਤੇਰਾਂ ਹਜ਼ਾਰ ਪਿੰਡ ਆ, ਜੇ ਇੱਕ ਬੰਦਾ ਨਿਕਲੇ ਤੇਰਾਂ ਹਜ਼ਾਰ ਬੰਦਾ ਜਾਵੇ। ਕਿੰਨੇ ਬੰਦੇ ਜਾਣਗੇ ਡੱਲੇਵਾਲ ਦੇ ਨਾਲ ਜਿੱਦੇ ਛੱਬੀ ਜਨਵਰੀ ਨੂੰ ਉਹਨੇ ਮਰਨ ਵਰਤੇ ਬੈਠਣਾ? ਕਿੰਨੇ ਬੰਦੇ ਆਉਣਗੇ ਪੰਜਾਬ 'ਚ ਉੱਠ ਕੇ ਜਿਹੜੇ ਮਰ ਗਏ ਕੈਂਸਰ, ਕਾਲੇ ਪੀਲੀਏ, ਟੀਬੀਆਂ ਨਾਲ, ਸ਼ੂਗਰਾਂ ਨਾਲ, ਕਿਡਨੀਆਂ ਫੇਲ, ਮੰਦਬੁੱਧੀ ਬੱਚੇ ਪੈਦਾ ਹੋ ਗਏ, ਅਪਾਹਜ ਜਵਾਕ ਪੈਦਾ ਹੋ ਗਏ। ਆਹ ਸਾਰੇ ਦੱਖਣੀ ਮਾਲਵੇ ਦੇ ਰਾਜਸਥਾਨ, ਗੰਗਾਨਗਰ, ਬੀਕਾਨੇਰ ਦੇ ਬੁੱਢੇ ਦਰਿਆ 'ਚ ਪੈਂਦੀਆਂ ਜ਼ਹਿਰਾਂ ਕਰਕੇ ਤਿੰਨ ਦਸੰਬਰ ਨੂੰ ਬੰਦ ਮਾਰਨ ਜਾ ਰਹੇ ਆ। ਕਿੰਨੇ ਬੰਦੇ ਆਉਣਗੇ ਦੱਸੋ ਨਾ। ਅਸੀਂ ਟਿੱਪਣੀਆਂ ਕਰਤੀਆਂ, ਕਮੈਂਟ ਕਰਤੇ, ਸਾਂਝਾ ਕਰਤਾ, ਤੇਰੇ ਨਾਲ ਆ ਬਾਈ, ਫੱਟੇ ਚੱਕ ਦਾਂਗੇ, ਫੱਟੇ ਚੱਕ ਦਾਂਗੇ। ਤੁਸੀਂ ਗੱਲਾਂ ਵਾਲੇ ਹੋ ਯਾਰ ਇਕੱਲੇ। ਤੁਸੀਂ ਜ਼ਹਿਰਾਂ ਪੀ ਕੇ ਮਰ ਗਏ, ਚਿੱਟਿਆਂ ਨਾਲ ਮਰ ਗਏ, ਤੁਹਾਡਾ ਪਾਣੀ ਮੁੱਕ ਚੱਲਿਆ, ਤੁਹਾਡੀ ਬੋਲੀ ਮਾਰਤੀ, ਤੁਹਾਡੀਆਂ ਜ਼ਮੀਨਾਂ ਖੋਹ ਰਹੇ ਨੇ, ਤੁਹਾਡੇ ਝੋਨੇ ਨਹੀਂ ਚੱਕੇ ਜਾ ਰਹੇ, ਤੁਹਾਡੇ ਮਜ਼ਦੂਰ ਮਰ ਚੱਲੇ। ਅਸੀਂ ਖੁਸ਼ ਹੋ ਕੇ ਲੀਡਰਾਂ ਦੇ ਤਲੀਆਂ ਚੜਦੇ ਹਾਂ, ਪੈਰਾਂ ਥੱਲੇ ਹੱਥ ਦਿੰਦੇ ਹਾਂ, ਜੀਭਾਂ ਮਾਰਦੇ ਉਹਨਾਂ ਦੇ ਪੈਰਾਂ 'ਤੇ। ਕਿਹੜਾ ਮੁੱਦਾ ਹੋਏ ਜਿਹੜੀਆਂ ਵੋਟਾਂ 'ਚ ਚੱਕਦੇ ਨੇ ਇਹ? ਲੋਕ ਸਭਾ, ਵਿਧਾਨ ਸਭਾ, ਜਿਮਨੀ, ਸਰਪੰਚੀ, ਵੋਟਾਂ ਲੰਘੀਆਂ। ਮੈਨੂੰ ਇਹ ਦੱਸੋ ਵੀ ਇੱਕ ਵੀ ਮੁੱਦਾ ਪਾਣੀ, ਬੋਲੀ, ਡੈਮਾਂ ਦਾ, ਚੰਡੀਗੜ੍ਹ ਦਾ, ਵਾਤਾਵਰਨ ਦਾ, ਹਵਾ ਦਾ, ਧਰਤੀ ਦਾ, ਕਿਸਾਨੀ ਦਾ, ਮਜ਼ਦੂਰਾਂ ਦਾ, ਚਿੱਟੇ ਦਾ, ਕਿਹੜਾ ਮੁੱਦਾ ਜਿਹੜੇ ਮੁੱਦੇ ਦੇ ਉੱਤੇ ਸਰ ਕਿਸੇ ਪਾਰਟੀ ਨੇ, ਕਿਸੇ ਆਗੂ ਨੇ ਚੋਣ ਲੜੀ ਹੈ? ਸਿਵਾਏ ਇਸ ਗੱਲ ਦੇ ਉਹ ਮਾੜਾ ਮੈਂ ਚੰਗਾ, ਮੈਂ ਐਂ ਕਰ ਦੂੰ, ਮੈਂ ਵਾਹ ਕਰ ਦੂੰ, ਜਾਂ ਚੁਟਕਲੇ ਜਾਂ ਕਹਾਣੀਆਂ ਜਾਂ ਹਾਸੇ ਠੱਠੇ ਲੋਕਾਂ ਨਾਲ ਮਜ਼ਾਕ। ਕੀ ਹੈ ਯਾਰ ਇਹ? ਉਹ ਸਾਡੇ ਲੋਕ ਐਂਟਰਟੇਨਮੈਂਟ ਥੱਲੇ ਤਾੜੀਆਂ ਮਾਰਦੇ ਆ, ਖੁਸ਼ ਹੋ ਕੇ ਤੁਰ ਜਾਂਦੇ, ਬੱਲੇ ਬੱਲੇ ਆਹ ਤਾਂ ਇਹਨੇ ਕਮਾਲ ਦੀ, ਪਤਾ ਨਹੀਂ ਕਿਹੜੀ ਕਮਾਲ ਦੀ ਗੱਲ ਕੀਤੀ ਹੈ। ਕਿਹਦਾ ਕਸੂਰ ਹੈ? ਲੀਡਰਾਂ ਦਾ ਕਸੂਰ ਹੈ? ਉਹਦਾ ਕੰਮ ਆ, ਉਹਨਾਂ ਦਾ ਪੇਸ਼ਾ ਹੈ, ਉਹਦਾ ਕਰਨਗੇ। ਕਸੂਰ ਆ ਤੁਹਾਡਾ, ਤੁਸੀਂ ਲੋਕ ਕਰ ਰਹੇ ਹੋ। ਤੁਸੀਂ ਇਹ ਇੱਕ ਜੋ ਤੁਸੀਂ ਪਾਵੇ ਨੂੰ ਪਹੁੰਚ ਗਏ ਨਾ ਅੱਜ ਪੰਜਾਬੀ, ਤੁਸੀਂ ਲੋਕ ਆ। ਸਾਰੇ ਰਾਹ ਬੰਦ ਹੋ ਗਏ, ਹੁਣ ਬਾਹਰਲਾ ਰਾਹ ਫੜ ਲਿਆ, ਉਹ ਵੀ ਰਾਹ ਬੰਦ ਹੋ ਗਿਆ। ਹੁਣ ਤੋਂ ਛਿੱਤਰ ਪੈਣ ਲੱਗ ਗਏ, ਜਵਾਕ ਸਮਲਿੰਗੀ ਬਣਨ ਲੱਗ ਗਏ, ਟੱਪੂ ਬਣਨ ਲੱਗ ਗਏ, ਜੈਂਡਰ ਚੇਂਜ ਕਰਾਉਣ ਲੱਗ ਗਏ, ਕੁੱਤੇ ਬਿੱਲੇ ਬਣਨ ਲੱਗ ਗਏ, ਕੁੜੀਆਂ ਉੱਥੇ ਬੁਰਾ ਹਾਲ ਹੋ ਗਿਆ, ਸ਼ੋਸ਼ਣ ਦਾ ਸ਼ਿਕਾਰ ਹੋ ਗਈਆਂ। ਇੰਗਲੈਂਡੋਂ ਮੁੰਡੇ ਫੋਨ ਕਰਦੇ, ਕੈਨੇਡਾ ਤੋਂ ਫੋਨ ਕਰਦੇ, ਕਹਿੰਦੇ ਬਾਈ ਹੱਥ ਬਣਾਓ, ਕੁੜੀਆਂ ਇਕੱਲੀਆਂ ਨਾ ਭੇਜਣ ਲੋਕ ਕਹੋ ਇਹਨਾਂ ਨੂੰ, ਓਏ ਇੱਥੇ ਦੇਹ ਦਾ ਧੰਦਾ ਚੱਲ ਪਿਆ, ਦੇਹ ਵਪਾਰ ਦਾ। ਕੀ ਹੈ ਯਾਰ ਸਾਡੇ ਰਹਿ ਕੀ ਗਿਆ ਪੱਲੇ? ਕਿਹੜੀ ਗੱਲ ਤੇ ਮਾਣ ਕਰਦੇ ਆ, ਇੱਕ ਠੋਕਦੇ ਆ, ਉਹ ਪੰਜਾਬੀ ਹੁੰਨੇ ਆ ਅਸੀਂ, ਕਿਹੜੀ ਡੰਕੇ ਦੀ ਚੋਟ ਤੇ ਕਹਿੰਦੇ ਆ ਅਸੀਂ ਕਿਰਦਾਰਾਂ ਵਾਲੇ ਲੋਕ ਆ? ਓਏ ਕਿਤੇ ਦਾ ਖੜ ਜਾਓ ਯਾਰ, ਕਿਤੇ ਦਾ ਗੱਲ ਕਰ ਲਓ ਯਾਰ ਪੰਜਾਬ ਦੀ, ਕਿਤੇ ਪਾਸੇ ਦਾ ਦਿਖਾਓ ਵੀ ਹਾਂ ਦਮਖਮ ਵੀ ਨਾਲ ਹੈਗੇ ਆ ਤੁਹਾਡੇ ਯਾਰ, ਹਾਂ ਖੜੇ ਆ ਯਾਰ। ਮਗਰੋਂ ਬੰਦਾ ਬਹੁਤ ਚੰਗਾ ਸੀ, ਹੁਣ ਮੈਨੂੰ ਖਬਰਾਂ ਕੱਲ੍ਹ ਨੂੰ ਕਿਤੇ ਉਲਝਾ ਦੇਣ, ਕਿਸੇ ਝੂਠੇ ਮੂਠੇ ਮੁਕੱਦਮੇ 'ਚ ਕਿਸੇ ਮਰਵਾ ਦੇਣ, ਕੁਛ ਵੀ ਕਰਾ ਸਕਦੇ ਆ। ਪਰ ਅਸੀਂ ਤਾਂ ਰਾਹ ਤੁਰ ਪਏ ਯਾਰ, ਆਪਦੀ ਜਾਨ ਹੂਲ ਕੇ ਤੁਰ ਪਏ, ਤਲੀ ਤੇ ਧਰ ਕੇ ਤੁਰ ਪਏ ਵੀ ਨਹੀਂ ਲੱਖਾ ਸਿਆਂ ਜਾਣਾ ਤਾਂ ਸਾਰਿਆਂ ਨੇ ਆ, ਸਭ ਨੇ ਤੁਰ ਜਾਣਾ। ਕਿਉਂ ਯਾਰ ਅਸੀਂ ਸਾਰਾ ਕੁਛ ਸਾਡੇ ਸਾਹਮਣੇ, ਸਾਡੀ ਧਰਤੀ, ਬੋਲੀ, ਪਾਣੀ, ਸਾਡੇ ਲੋਕ ਮਾਰੇ ਜਾਂਦੇ, ਹੁਣ ਅਸੀਂ ਚੁੱਪ ਕਰਕੇ ਲੰਮੀਆਂ ਤਾਣ ਕੇ ਸੌਂ ਕੇ ਮਰ ਜਾਈਏ, ਫਿਰ ਕੀ ਲੈ ਜਾਂਗੇ ਯਾਰ?
ਜਿਹੜਾ ਹੁਣ ਨਹੀਂ ਲਿਜਾ ਸਕੇ ਜਾਂ ਲੈ ਜਾਂਗੇ।
ਬਾਈ ਜੀ, ਤੁਸੀਂ ਬੋਲਦੇ ਹੋ, ਬੇਬਾਕੀ ਨਾਲ ਬੋਲਦੇ ਹੋ, ਸੁਣਦੇ ਵੀ ਨਹੀਂ ਲੋਕ, ਕਿਤੇ ਨਾ ਕਿਤੇ ਪਿੱਠ ਤੇ ਖੜਦੇ ਕਿਉਂ ਨਹੀਂ, ਕਿੱਥੇ ਘਾਟ ਰਹਿ ਜਾਂਦੀ ਹੈ?
ਰੌਲਾ ਮੈਨੂੰ ਤਾਂ ਖੁਦ ਨਹੀਂ ਪਤਾ ਲੱਗਦਾ। ਮੈਂ ਮਾਨਾ ਪਿੰਡੀ ਬੋਲਾਂ ਪਰਸੋਂ, ਬਾਬਾ ਕਹਿੰਦਾ ਸ਼ੇਰਾ ਬੀਨ ਬਾਹਲੀ ਵਧੀਆ ਵਜਾਉਣਾ, ਵਜਾਈ ਚੱਲ। ਮੈਂ ਬਾਪੂ ਮੈਨੂੰ ਡੂਢ ਘੰਟਾ ਹੋ ਗਿਆ ਬੋਲਦੇ ਨੂੰ, ਡੂਢ ਘੰਟਾ ਹੋਰ ਬੁਲਾ ਲਾ, ਬੋਲੀ ਚੱਲੂ। ਬੀਨ ਤਾਂ ਮੈਂ ਐਂ ਵਜਾਉਣਾ, ਮੈਂ ਗੱਲਾਂ ਹੀ ਸੁਣਾਉਣਾ ਤੁਹਾਡੇ। ਸ਼ੇਰਾ ਗੱਲਾਂ ਇਹੋ ਜਿਹੀਆਂ ਤਾਂ ਕੋਈ ਕਰਦਾ ਹੀ ਨਹੀਂ ਆ ਕੇ ਜਿਹੜੀਆਂ ਤੂੰ ਕਰਦਾ, ਇਹ ਤਾਂ ਬੜੀਆਂ ਕਮਾਲ ਦੀਆਂ ਗੱਲਾਂ ਆਹ ਦੱਸੀ ਕਿਸੇ ਨੇ ਇਹ ਨਹੀਂ ਸਾਨੂੰ ਆ ਕੇ। ਮੈਂ ਜਦੋਂ ਮੈਂ ਤੇਰੇ ਪਿੰਡ ਤੋਂ ਮੁੜਨਾ, ਮੇਰੀ ਬੀਨ ਚਲਾ ਕੇ ਪਤਾ ਨਹੀਂ ਕਿਸੇ ਫੜਾ ਕਿਸੇ ਜੋਗੀ ਨੂੰ ਫੜਾ ਦੇਂਗਾ, ਤੱਕੜੀ ਫੜ ਲੇਗਾ, ਪਤਾ ਨਹੀਂ ਪੰਜਾ ਫੜ ਦੇਗਾ, ਪਤਾ ਨਹੀਂ ਫੁੱਲ ਨਾ ਚੜ੍ਹ ਦੇਗਾ, ਪਤਾ ਨਹੀਂ ਬੋਕਰ ਫੜ ਦੇਗਾ। ਅਸੀਂ ਅਸਰ ਕਿੰਨਾ ਚਿਰ ਆ? ਅਸਲ ਦੇ ਵਿੱਚ ਕਾਰਨ ਜਿਹੜੀ ਮੈਂ ਪਹਿਲਾਂ ਗੱਲ ਕਹੀ ਵੀ ਕਿਰਦਾਰ ਮਰ ਗਏ, ਅੰਦਰੋਂ ਜ਼ਮੀਰਾਂ ਮਰ ਗਈਆਂ, ਖੋਖਲੇ ਹੋ ਗਏ, ਥੋਥੇ ਹੋ ਗਏ, ਦਾਰੂ ਨੇ ਮਾਰਤੇ ਕੁਛ ਤਾਂ। ਨੱਬੇ ਪਰਸੈਂਟ ਪੰਜਾਬ ਦਾ ਦਾਰੂ ਪੀਂਦਾ, ਸਰਪੰਚ ਜੀ ਵੀਹ ਵੀਹ ਤੀਹ ਲੱਖ ਲੱਖ ਦੀ ਦਾਰੂ ਪੀ ਗਏ ਲੋਕ, ਤੇ ਕਹਿੰਦੇ ਪਿੰਡ ਨਸ਼ਾ ਮੁਕਤ ਕਰਨੇ ਆ। ਤੀਹ ਲੱਖ ਰੁਪਈਏ ਦਾਰੂ ਪੀ ਕੇ ਸਰਪੰਚ ਬਣਾਏ, ਮੈਂਬਰ ਬਣਾਏ, ਪੰਚਾਇਤਾਂ ਬਣਾਈਆਂ ਤੇ ਪਿੰਡ ਨਸ਼ਾ ਮੁਕਤ ਕਰਨੇ ਆ। ਵਾਹ ਪੰਜਾਬੀਓ ਤੁਹਾਡੇ ਨਹੀਂ ਰੀਸਾਂ ਤੁਹਾਡੀਆਂ। ਕਿਹੜੀਆਂ ਗੱਲਾਂ ਦੇ ਅਸੀਂ ਅੱਜ ਦਾਅਵੇ ਕਰਦੇ ਹਾਂ ਕਿ ਅਸੀਂ ਫਲਾਨੇ ਹਾਂ, ਅਸੀਂ ਮਾਰਸ਼ਲਾਂ, ਅਸੀਂ ਧਮਕੀਆਂ। ਯਾਰ ਕਿਤੇ ਦਾ ਖੜੋ ਯਾਰ, ਕਿਤੇ ਦਾ ਗੱਲ ਕਰੋ ਯਾਰ। ਤੁਹਾਡੀ ਖਾਤਰ ਕੋਈ ਬੰਦਾ ਮਰਨ ਨੂੰ ਤਿਆਰ ਆ, ਕੋਈ ਮਰ ਗਿਆ, ਕੋਈ ਜੇਲ੍ਹਾਂ 'ਚ ਫਿਰਦਾ, ਤੁਸੀਂ ਕਿਤੇ ਦਾ ਗੱਲ ਆ ਕੇ ਕਰੋ। ਅਸੀਂ ਹੁਣ ਚਲੋ ਮੰਨ ਲਿਆ ਅਸੀਂ ਬਾਹਰ ਨੂੰ ਭੱਜ ਗਏ, ਬਾਹਰ ਕੀ ਹੋ ਗਿਆ ਤੁਹਾਡੇ ਨਾਲ, ਕੀ ਹੋਊਗਾ? ਆਹ ਧਰਤੀ ਆ ਜ਼ਮੀਨ, ਉਹ ਅੱਸੀ ਅੱਸੀ ਕਿੱਲਿਆਂ ਦੇ ਮਾਲਕ, ਸੌ ਸੌ ਕਿੱਲੇ ਦੇ ਮਾਲਕ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਸਰਦਾਰੀਆਂ ਕਰਦੇ, ਟੌਰ ਨਾਲ ਇੱਥੇ ਰਹਿੰਦੇ, ਜ਼ਿੰਦਗੀ ਜਿਉਂਦੇ, ਉਹ ਬਾਹਰ ਦਿਹਾੜੀਆਂ ਕਰਨ ਲੱਗ ਗਏ ਜਾ ਕੇ। ਪਤਾ ਨਹੀਂ ਕੀ ਸਾਡੇ ਦਿਮਾਗ ਨੂੰ ਪੁੱਠਾ ਇਹੋ ਜਿਹਾ ਚੱਕਰ ਸਾਡੇ ਦਿਮਾਗ 'ਚ ਚੱਲਿਆ। ਅਗਲੀ ਗੱਲ, ਤੁਸੀਂ ਪ੍ਰਵਾਸੀਆਂ ਦਾ ਮੁੱਦਾ ਉੱਠਿਆ, ਆਹ ਰਾਤ ਦਾ ਮੇਰੇ ਘਰ ਨੂੰ ਘੇਰਿਆ ਹੋਇਆ।
ਇਹ ਘਰ ਘੇਰਨ ਦਾ ਕੀ ਮਤਲਬ ਸੀ, ਕਿਉਂ ਘੇਰਿਆ ਗਿਆ?
ਦਸ ਵਜੇ ਦਾ ਇਹਨਾਂ ਨੇ ਘਰ ਘੇਰਿਆ, ਆ ਪੰਜ ਵੱਜ ਗਏ, ਕਈ ਘੰਟੇ ਹੋ ਗਏ, ਅਠਾਰਾਂ ਘੰਟੇ ਹੋ ਗਏ ਨਾ। ਅਠਾਰਾਂ ਵੀਹ ਘੰਟਿਆਂ ਦੇ ਵਿੱਚ ਮੈਂ ਲੈਬ ਵੀ ਪਾਇਆ, ਕਿੰਨੇ ਲੋਕ ਉੱਠ ਕੇ ਆ ਗਏ ਵੀ Lakha Sidhana ਤੇਰਾ ਘਰ ਕਿਉਂ ਘੇਰਿਆ ਸੀ, ਤੇਰੇ ਨਾਲ ਖੜੇ ਆ। ਘਰ ਘੇਰਿਆ, ਮੈਨੂੰ ਰਾਤ ਆਏ ਕਹਿੰਦੇ ਮੁੰਡਾ ਮਰ ਗਿਆ ਜੀ। ਉਹ ਤੋਂ ਬਾਅਦ ਮੈਂ ਦੱਸਿਆ, ਕਹਿੰਦੇ ਮੁੰਡਾ, ਮੈਂ ਕਿਹਾ ਮੈਨੂੰ ਪਤਾ ਲੱਗ ਗਿਆ ਮੁੰਡਾ ਤਾਂ ਮਰ ਗਿਆ, ਤੇ ਤੁਸੀਂ ਉਹਦਾ ਸੰਸਕਾਰ ਤੇ ਨਹੀਂ ਜਾਣ ਦੇਣਾ ਸਾਨੂੰ। ਮੈਂ ਕਿਉਂ ਵੀ ਮੇਰਾ ਕੋਈ ਗੁਨਾਹ ਹੈ ਜਾਂ ਉਹਨੇ ਕੋਈ ਗੁਨਾਹ ਕੀਤਾ ਸੀ ਬੱਚੇ ਨੇ ਸੋਲਾਂ ਸਾਲ ਦਾ? ਇਹ ਉਦਾਂ ਹੀ ਮਰ ਗਿਆ ਸੀ ਮੁੰਡਾ ਬਾਈ। ਮੈਂ ਉਦਾਂ ਹੀ ਬੋਲਤਾ ਸੀ ਮੋਹਾਲੀ, ਮੈਂ ਕਿਹਾ ਤਾਂ ਜਾਣ ਕੇ ਪਾਈ ਬੈਠੇ, ਤਾਂ ਮੁੰਡੇ ਦੀ ਮੌਤ ਹੋ ਗਈ ਆ, ਜਾਣ ਕੇ ਪ੍ਰਸ਼ਾਸਨ ਗੱਲ ਨੂੰ ਠੰਡੀ ਕਰਦਾ। ਮੈਂ ਮੈਂ ਹੈਰਾਨ ਆ ਯਾਰ, ਮੈਂ ਤਾਂ ਸਮਝ ਨਹੀਂ ਲੱਗ ਰਹੀ ਕਿ ਸਾਡੇ ਨਾਲ ਹੋ ਹੀ ਕੀ ਜਾਂਦਾ ਤੇ ਹੋਣ ਵਾਲਾ ਸਾਡੇ ਨਾਲ ਬੜਾ ਕੁਛ ਹਾਲੇ ਦੇਖਿਓ ਜਾਓ। ਮੈਂ ਬਹੁਤ ਚਿਰ ਦਾ ਪਿੱਟਦਾ ਕਿ ਆਉਣ ਵਾਲਾ ਸਮਾਂ ਤੁਹਾਡਾ ਪੰਜਾਬੀਓ ਬਹੁਤ ਮਾੜਾ ਤੇ ਖਤਰਨਾਕ ਤੇ ਭਿਆਨਕ ਸਮਾਂ ਤੁਹਾਡਾ, ਸੰਭਲ ਜੋ ਸੰਭਲ ਸਕਦੇ ਹੋ ਤੁਸੀਂ। ਆਹ ਦੇਖੋ ਯਾਰ, ਆਹ ਬੰਦਾ।
ਇਹ ਤਾਂ ਸਾਫ਼ ਕਹਿ ਰਿਹਾ ਮੈਂ ਬੀਜੇਪੀ ਦਾ ਪਰ ਜ਼ਿਲ੍ਹਾ।
ਬੀਜੇਪੀ ਦਾ ਜ਼ਿਲ੍ਹਾ ਅੱਗੇ ਇੱਕ ਨਹੀਂ, ਇਹਦੀਆਂ ਘੱਟੋ ਘੱਟ ਵੀਹ ਵੀਡੀਓ ਆ ਜਿੱਥੇ ਵੀਹ ਵਾਰੀ ਪੰਜਾਬ ਪੁਲਿਸ ਦੇ, ਲੁਧਿਆਣਾ ਪੁਲਿਸ ਦੇ ਗਲ ਪਿਆ ਇਹ ਬੰਦਾ। ਇਹ ਤੂੰ ਤੁਸੀਂ ਇੱਕ ਮਿੰਟ ਤੇ ਖੜ੍ਹ ਜਾਓ ਹਲੇ ਤਾਂ। ਇਹ ਆ ਆਹ ਦੇਖੋ, ਇਹ ਨਵੀਂ ਵੀਡੀਓ ਹੈ ਇਹਦੀ, ਸ਼ਰੇਆਮ ਬਾਜ਼ਾਰ ਦੇ ਵਿੱਚ ਲੋਕਾਂ ਦੇ ਸਾਹਮਣੇ ਕੀ ਕੁੱਤੇ ਖਾਣੀ ਕਰ ਰਿਹਾ ਕੇ ਐਸ I ਦੀ, ਸੁਣ ਲਿਓ।
ਇਹ ਕ- ਇਹ ਬੰਦਾ ਕੌਣ ਆ ਬਾਈ?
ਇਹ ਇਹ ਕੋਈ ਇਹ ਜਤਿੰਦਰ ਗੋਰਿਆਨ ਹੈ ਕੋਈ, ਲੁਧਿਆਣੇ 'ਚ ਪ੍ਰਵਾਸੀ ਹੈ, ਪੰਦਰਾਂ ਸਾਲ ਤੋਂ ਰਹਿ ਰਿਹਾ। ਇੱਕ ਕੋਈ ਅ- ਅਵਦੇਸ਼ ਪਤਾ ਨਹੀਂ ਅਦਵੇਸ਼ ਪਤਾ ਨਹੀਂ ਕਿਹੜਾ, ਉਹ ਵਕੀਲ ਆਪਣੇ ਆਪ ਨੂੰ ਕਹਾਉਂਦਾ। ਸ਼ਰੇਆਮ ਪੁਲਿਸ ਦੇ ਗਲ ਪੈਂਦੇ ਆ, ਸ਼ਰੇਆਮ ਡੀਐਸਪੀ ਐਸਐਚਓ ਰੈਂਕ ਦੇ ਏਐਸਆਈ ਦੇ ਸ਼ਰੇਆਮ, ਹਾਂ ਓਏ ਮੇਰਾ ਦਿਮਾਗ ਖਰਾਬ ਹੋ ਗਿਆ, ਐਂ ਕਰ ਦੂੰ, ਉਹ ਕਰ ਦੂੰ, ਉਂਗਲ ਨੀਵੀਂ ਕਰ ਓਏ ਓਏ। ਇੱਥੇ ਕੋਈ ਮਾੜਾ ਮੋਟਾ ਆਮ ਬੰਦਾ ਇੱਥੇ ਪੁਲਿਸ ਨੂੰ ਮਾੜਾ ਮੋਟਾ ਕੋਈ ਕਹਿ ਦੇ ਨਾ ਤੇ ਡਾਂਗਾਂ ਨਾਲ ਤੈਅ ਕਰ ਦਿੰਦੀ ਆ ਪੁਲਿਸ, ਸਿਰ ਪਾੜ ਦਿੰਦੀ ਆ ਮਾਰ ਮਾਰ ਡਾਂਗਾਂ ਤੇ ਪੱਗਾਂ ਸਾਡੇ ਲਾਹੁੰਦੇ ਨਹੀਂ।
ਤੇ ਇੱਥੇ ਜੇ ਆਮ ਬੰਦਾ ਕੋਈ ਬੋਲਦਾ ਪੁਲਿਸ,
ਅੱਜ ਸਾਡੇ ਕਿਸਾਨ ਕੁੱਟੇ ਰਾਹਾਂ ਵਾਲੇ ਇੱਥੇ ਬਠਿੰਡੇ, ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿੰਨੇ ਕੁੱਟੇ ਆ। ਤੇ ਆ ਸਾਡੇ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੇ ਵਿੱਚ ਸਾਡੀਆਂ ਕੁੜੀਆਂ ਵੀ ਕੁੱਟੀਆਂ ਡਾਂਗਾਂ ਨਾਲ, ਗੁੱਤਾਂ ਪੱਟੀਆਂ, ਸਾਡੇ ਟੀਚਰ ਰੋਜ਼ ਕੁੱਟੀ ਜਾਂਦੇ ਆ। ਉਹ ਹੱਕ ਮੰਗਦੇ ਲੋਕਾਂ ਨੂੰ ਡਾਂਗਾਂ ਵਰਾਉਂਦੇ ਆ ਓਏ। ਉਹ ਸ਼ਰੇਆਮ ਬੰਦਾ ਕਹਿੰਦਾ ਓਏ ਉਂਗਲ ਨੀਵੀਂ ਕਰਕੇ ਗੱਲ ਕਰ ਓਏ, ਬਲਾਜ ਨੂੰ ਬੁਲਾਉਣਾ ਓਏ। ਇੱਕ ਡੀਐਸਪੀ ਨੂੰ ਕਹਿੰਦਾ ਹਾਂ ਓਏ, ਕਮਾਲ, ਸ਼ਰੇਆਮ ਕਹਿੰਦਾ ਮੈਂ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਆ ਯਾਰ। ਇਹ ਤੇ ਮੈਂ ਡੀਜੀਪੀ ਨੂੰ ਪੁੱਛਣਾ ਚਾਹੁੰਦਾ, ਇਹਤੇ ਕਾਰਵਾਈ ਹੋਈ ਕੋਈ ਇਹਨਾਂ ਗੱਲਾਂ ਦੇ ਉੱਤੇ? ਹਾਲੇ ਤੱਕ ਤੁਸੀਂ ਕਾਰਵਾਈ ਕੀਤੀ? ਇੱਕੀ ਦੇ ਵਿੱਚ ਇੱਥੇ ਪੰਜਾਬ ਪੁਲਿਸ ਦੀਆਂ ਗੱਡੀਆਂ ਫੂਕਤੀਆਂ ਬਠਿੰਡੇ ਰਾਮਾ ਰਿਫਾਈਨਰੀ 'ਚ, ਕਾਰਵਾਈ ਕਿਉਂ ਨਹੀਂ ਹੋਈ? ਕਿਉਂ ਦੱਬਿਆ ਗਿਆ ਉਸ ਕੰਮ ਨੂੰ ਬਈ? ਪ੍ਰਵਾਸੀਆਂ ਨੇ ਤਿੰਨ ਗੱਡੀਆਂ ਫੂਕੀਆਂ ਪੰਜਾਬ ਪੁਲਿਸ ਦੀਆਂ, ਕੋਈ ਐਫ ਆਈ ਆਰ ਦਿਖਾਓ, ਕੋਈ ਮੁਕੱਦਮਾ ਦਰਜ ਦਿਖਾਓ, ਕੋਈ ਬੰਦੇ ਨਾਮ ਦਿਖਾਓ।
ਇਹ ਕੀ ਲੱਗਦਾ ਵੀਰੇ ਵੀ ਇਹ ਪ੍ਰੀ ਪਲਾਨ ਹੋ ਰਿਹਾ ਸਾਰਾ ਵੀ?
ਬਿਲਕੁਲ, ਇਹ ਮਾਰਨ ਦੀ ਸਾਜ਼ਿਸ਼ ਆ ਪੰਜਾਬ ਨੂੰ, ਲਾਂਬੂ ਲਾਉਣ ਦੀ ਸਾਜ਼ਿਸ਼ ਆ ਪੰਜਾਬ ਨੂੰ, ਅੱਗ 'ਚ ਧੱਕਿਆ ਜਾ ਰਿਹਾ ਪੰਜਾਬ ਨੂੰ, ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਦੀਆਂ ਤਿਆਰੀਆਂ ਹੋ ਰਹੀਆਂ ਪੰਜਾਬ ਦੇ ਦੀਆਂ, ਸਾਰਾ ਕੁਝ ਹੋ ਰਿਹਾ ਇਹ। ਅਸੀਂ ਗੱਲ ਕਰਾਂਗੇ, ਅਸੀਂ ਵੱਖਵਾਦੀ ਹਾਂ, ਅਸੀਂ ਅੱਤਵਾਦੀ ਹਾਂ, ਅਸੀਂ ਦੇਸ਼ ਧਰੋਹੀ ਹਾਂ, ਫਲਾਨਾ ਢਿਮਕਾਨਾ। ਯਾਰ ਜੇ ਬਾਲ ਠਾਕਰੇ ਮਰਾਠਿਆਂ ਲਈ ਲੜ ਸਕਦਾ, ਕੇਰਲਾ ਵਾਲੇ ਲੜ ਸਕਦੇ ਆ, ਤਾਮਿਲ ਲੜ ਸਕਦੇ ਆਪਣੇ ਲਈ, ਬੰਗਾਲੀ ਲੜ ਸਕਦੇ ਆ, ਗੁਜਰਾਤੀ ਆਪਣੀ ਲੜਾਈ ਲੜ ਸਕਦੇ ਆ, ਤੇ ਪੰਜਾਬੀ ਲੜਨ ਆਪਣੀ ਗੱਲ ਦੀ ਕਰਨ, ਬੋਲੀ ਪਾਣੀ ਦੀ ਗੱਲ ਕਰਨ, ਹੱਕ ਦੀ ਕਰਨ ਗੱਲ ਕਰਨ, ਫੈਡਰਲ ਢਾਂਚੇ ਦੀ ਗੱਲ ਕਰਨ, ਆਪਣੇ ਅਧਿਕਾਰਾਂ ਦੀ ਗੱਲ ਕਰਨ। ਅਸੀਂ ਅੱਤਵਾਦੀ, ਅਸੀਂ ਦੇਸ਼ ਵਿਰੋਧੀ। ਸਾਡੇ ਹੀ ਕਹਿਣ ਲੱਗ ਜਾਂਦੇ ਨੇ, ਸਾਡੇ ਹਿੰਦੂ ਭਰਾ ਕਹਿਣ ਲੱਗ ਜਾਂਦੇ ਨੇ ਲੱਖਾ ਦੇਸ਼ ਵਿਰੋਧੀ ਹੈ, ਫਲਾਨਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਜਾਬ ਇਕੱਲੇ ਸਿੱਖਾਂ ਦਾ, ਹਿੰਦੂ ਦਾ, ਪੰਜਾਬੀ ਮੁਸਲਮਾਨ ਦਾ, ਪੰਜਾਬੀ ਹਿੰਦੂ ਦਾ ਪੰਜਾਬ ਨਹੀਂ ਹੈ? ਇਕੱਠਿਆਂ ਨੇ ਸਫ਼ਰ ਕੀਤਾ, ਇਕੱਠਿਆਂ ਨੇ ਸਾਰਾ ਕੁਝ ਝੱਲਿਆ ਇੱਥੇ ਸੰਤਾਲੀ ਦੀ ਵੰਡ ਤੋਂ ਲੈ ਕੇ। ਤੇ ਅੱਜ ਤੁਸੀਂ ਫਿਰ ਇਹ ਗੱਲਾਂ ਤੁਸੀਂ ਕਰਦੇ ਹੋ। ਮੈਂ ਜਿਹੜੀ ਗੱਲ ਕਰਦਾ ਆਜ਼ਾਦ ਨਗਰ ਦੀ ਗੱਲ ਹੈ, ਤਿੰਨ ਪ੍ਰਵਾਸੀਆਂ ਨੇ, ਇੱਕ ਕੁੜੀ ਜਾ ਰਹੀ ਆ, ਸੇਠ ਜਾ ਰਿਹਾ ਮਹਾਜਨ, ਸੱਠ ਪੈਂਹਠ ਸੱਤਰ ਸਾਲ ਦੀ ਉਮਰ ਆ, ਮਗਰ ਮੂਹਰੇ ਉਹਦੇ ਪੋਤੀ ਦੀ ਸਕੂਟਰੀ ਚਲਾ ਰਹੀ ਆ। ਸ਼ਰਾਬੀ ਬੰਦੇ ਸ਼ਰੇਆਮ ਮੂਹਰੋਂ ਘੇਰਦੇ ਆ ਉਹਨੂੰ, ਆਪਣਾ ਮੂਹਰੇ ਪਾਸੇ ਨਹੀਂ ਹੁੰਦੇ, ਕੁੜੀ ਹਾਰਨ ਵਜਾਉਂਦੀ ਆ। ਫਿਰ ਉਹ ਕਹਿੰਦੀ ਆ ਬਈਆ ਪਾਸੇ ਹਟੋ ਮੈਂ ਲੰਘਣਾ। ਐਨੀ ਗੱਲ ਦਾ ਸੌਲ ਫੜਦੇ ਆ, ਇੱਕ ਬਾਂਹ ਫੜਦਾ। ਉਹ ਮੁੰਡਾ ਮੇਰਾ ਮਿੱਤਰ ਆ ਪ੍ਰਿੰਸ, ਉਹਨੂੰ ਛੁਲਕਦੇ ਆ ਉਹਨਾਂ ਨੂੰ ਤੇ ਉੱਥੇ ਛੱਡ ਕੇ ਆਉਂਦੇ, ਉਹਨੂੰ ਬਜ਼ੁਰਗ ਨੂੰ ਤੇ ਕੁੜੀ ਨੂੰ ਘਰੇ ਛੱਡ ਕੇ ਆਉਂਦੇ ਆ। ਵੀ ਇਹ ਜਿਹੜਾ ਵੱਧ ਗਿਆ ਕੰਮ, ਇਹ ਇਕੱਲੇ ਇਹ ਕਰ ਰਹੇ ਨੇ। ਤੁਸੀਂ ਯਾਰ ਹੋਰ ਦੇਖੋ ਬਾਈ, ਆਹ ਕਮਾਲ ਦੀਆਂ ਗੱਲਾਂ ਦੇਖੋ ਯਾਰ, ਇੱਥੇ ਇੱਥੇ ਸਾਡੇ ਬੰਦਿਆਂ ਨੂੰ ਤਾਂ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ ਯਾਰ। ਆਹ ਦੇਖੋ ਯਾਰ, ਆਹ ਮੁੰਡਾ ਦੇਖ, ਬੱਚਾ ਦੇਖੋ, ਦਸ ਸਾਲ ਦੀ ਉਮਰ ਹੈ ਇਹਦੀ ਬੱਚੇ ਦੀ। ਆਹ ਦਸ ਸਾਲ ਦਾ ਬੱਚਾ ਯਾਰ, ਦਸ ਸਾਲ ਦਾ ਬੱਚਾ ਸਾਹਨੇਵਾਲ ਦਾ, ਇਹਦੇ ਪਿਓ ਦਾ ਨਾਂ ਪ੍ਰਦੀਪ ਸਿੰਘ ਹੈ। ਇੱਕ ਪ੍ਰਵਾਸੀ ਨੇ ਇਹਦੇ ਮੂੰਹ ਦੇ ਉੱਤੇ ਕੈਮੀਕਲ ਪਾ ਕੇ ਸਾੜਤਾ ਸਾਰਾ ਮੂੰਹ ਮੂੰਹ। ਅੱਜ ਆਹ ਦੇਖੋ ਯਾਰ, ਤੁਹਾਡੇ ਸਾਹਮਣੇ ਫੋਟੋ ਆ, ਅੱਧਾ ਮੂੰਹ ਇਹਦਾ ਗਲ ਚੁੱਕਿਆ।
ਇਹ ਤਾਂ ਸਾਰਾ ਮੂੰਹ ਗਲਿਆ ਪਿਆ।
ਅੱਜ ਬਾਰਾਂ ਦਿਨ ਹੋ ਗਏ, ਦਸ ਤਰੀਕ ਦੀ ਘਟਨਾ, ਬਲਵੀਰ ਸਿੰਘ ਐਸਆਈ ਕੋਲ ਕੇਸ ਹੈ, ਟਾਲ ਮਟੋਲੀ ਕਰੀ ਜਾਂਦਾ।
ਇਹਦੇ ਵਿੱਚ ਕੀ ਲੱਗਦਾ ਵੀ ਪੰਜਾਬ ਪੁਲਿਸ ਵੀ ਕਿਤੇ ਨਾ ਕਿਤੇ ਦੋਸ਼ੀ?
ਨਹੀਂ, ਮੈਂ ਕਹਿੰਦਾ ਪੰਜਾਬ ਪੁਲਿਸ ਦੋਸ਼ੀ ਨਹੀਂ। ਕੀ ਪੰਜਾਬ ਪੁਲਿਸ ਦੇ ਹੱਥ ਬੰਨੇ ਆ? ਕੀ ਆ ਏਐਸਆਈ ਨੂੰ ਇੱਕ ਦਬਕੇ ਮਾਰਦਾ, ਇੱਕ ਡੀਐਸਪੀ ਨੂੰ ਇੱਕ ਬੰਦਾ ਦਬਕੇ ਮਾਰਦਾ ਆ ਕੇ ਕਿ ਹਾਂ ਓਏ ਉਂਗਲ ਨੀਵੀਂ ਕਰ ਓਏ, ਤੂੰ ਕਿਵੇਂ ਬੋਲਦਾ ਓਏ, ਮੇਰਾ ਦਿਮਾਗ ਨਾ ਖਰਾਬ ਹੋ ਜੇ। ਕਿਉਂ? ਜਿਹੜੀ ਪੰਜਾਬ ਪੁਲਿਸ ਕਹਿੰਦੇ ਅਸੀਂ ਬਹੁਤ ਮੰਨੇ ਪਰਮੰਨੇ ਆ, ਸਾਡੀ ਧਾਕ ਆ ਪੂਰੀ ਭਾਰਤ ਦੇ ਵਿੱਚ, ਪੂਰੀ ਦੁਨੀਆ 'ਚ, ਉਹ ਪੰਜਾਬ ਪੁਲਿਸ ਨੂੰ ਇੱਕ ਪ੍ਰਵਾਸੀ ਬੰਦੇ ਆ ਕੇ ਪੰਜਾਬ ਦੇ ਵਿੱਚ ਬੀਜੇਪੀ ਦਾ ਪ੍ਰਧਾਨ ਬਣ ਕੇ ਕਹੇ ਹਾਂ ਓਏ ਤੂੰ ਕੌਣ ਹੈ?
ਜਦੋਂ ਬਾਈ ਤੁਸੀਂ ਪ੍ਰਵਾਸੀਆਂ ਵਿਰੁੱਧ ਲੜਦੇ ਹੋ ਤਾਂ ਲੋਕ ਕਮੈਂਟਾਂ ਦੇ ਵਿੱਚ ਕਹਿੰਦੇ ਵੀ ਕੰਮ ਕੌਣ ਕਰੂਗਾ? ਕੀ ਲੱਗਦਾ ਨਹੀਂ ਵੀ ਜਿਹੜੇ ਕੰਮ ਕਰ ਰਹੇ ਨੇ ਪ੍ਰਵਾਸੀ ਆ ਕੇ ਵੀ ਕਿਤੇ ਨਾ ਕਿਤੇ ਪੰਜਾਬ ਦਾ ਕੰਮ ਹੀ ਖੜ
ਇਹਦੇ 'ਚ ਦੋ ਸਵਾਲ ਆ। ਪਹਿਲੀ ਗੱਲ ਤਾਂ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਆ, ਕੋਈ ਕੰਮ ਕਰੋ ਆ ਕੇ ਜੀ ਸਦਕੇ ਕਰੋ ਯਾਰ। ਅਸੀਂ ਕਦੋਂ ਕਹਿੰਦੇ ਆ ਵੀ ਪ੍ਰਵਾਸੀਆਂ ਨੂੰ ਤੁਸੀਂ ਕੰਮ ਤੋਂ ਰੋਕੋ ਯਾਰ? ਮੈਂ ਕਦੇ ਕਿਹਾ, ਮੇਰੇ ਮੂੰਹੋਂ ਸੁਣਿਆ ਵੀ ਪ੍ਰਵਾਸੀਆਂ ਨੂੰ ਕੰਮ ਤੋਂ ਰੋਕੋ? ਮੈਂ ਜਿਹੜੀ ਗੱਲ ਕਰ ਰਿਹਾ ਕਾਨੂੰਨ ਦੀ, ਵੀ ਜੇ ਸੱਤਰ 'ਚ ਹਿਮਾਚਲ ਦਾ ਕਾਨੂੰਨ ਬਣਦਾ, ਪਿਛਲੇ ਸਾਲ ਉੱਤਰਾਖੰਡ ਦਾ ਕਾਨੂੰਨ ਬਣਦਾ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਕਾਨੂੰਨ ਬਣਦਾ ਨਾ, ਬਣਿਆ ਹੋਇਆ ਪੰਜਾਹ ਪੰਜਾਹ ਸਾਲ ਦਾ ਕਈ ਸੂਬਿਆਂ ਦਾ, ਮਿਜ਼ੋਰਮ ਦਾ, ਮਨੀਪੁਰ ਦਾ, ਸਿੱਕਮ ਦਾ, ਰਾਜਸਥਾਨ ਦਾ, ਤਾਂ ਪੰਜਾਬ ਦਾ ਕਿਉਂ ਨਹੀਂ? ਸਾਡੀ ਗਿਣਤੀ ਘਟ ਰਹੀ ਹੈ, ਚੰਡੀਗੜ੍ਹ 'ਚੋਂ ਗਿਣਤੀ ਘਟੀ, ਪੰਜਾਬ ਦਾ ਦਾਅਵਾ ਖਤਮ ਹੋ ਗਿਆ। ਮੋਹਾਲੀ 'ਚੋਂ ਘੱਟ ਜਾਣੀ, ਸਾਡਾ ਦਾਅਵਾ ਖਤਮ ਹੈ। ਹੰਡਿਆਏ 'ਚ ਛੇ ਹਜ਼ਾਰ ਵੋਟ ਪ੍ਰਵਾਸੀਆਂ ਦੀ, ਅੱਠ ਵੋਟ ਅੱਠ ਹਜ਼ਾਰ ਵੋਟ ਪੰਜਾਬੀਆਂ ਦੀ, ਸਾਡੀ ਦੋ ਸਾਲ ਨੂੰ ਘੱਟ ਕੇ ਸੱਤ ਹਜ਼ਾਰ, ਉਹਨਾਂ ਦੀ ਪੰਦਰਾਂ ਹਜ਼ਾਰ। ਚਾਲੀ ਕਰੋੜ ਆਬਾਦੀ ਹੈ ਯਾਰ ਬਿਹਾਰ ਤੇ ਯੂਪੀ ਦੀ, ਜੇ ਉੱਥੇ ਚਾਲੀ ਕਰੋੜ ਦੇ ਵਿੱਚੋਂ ਕਰੋੜ ਡੇਢ ਕਰੋੜ ਬੰਦਾ ਵੀ ਪੰਜਾਬ 'ਚ ਆ ਗਿਆ, ਸਾਡਾ ਤਾਂ ਗਿਆ ਸਿਸਟਮ ਹਿੱਲ ਗਿਆ। ਇਹ ਗੱਲ ਨੂੰ ਖਹਿਰੇ ਨੇ ਲੈ ਕੇ ਕਾਨੂੰਨ ਕਿਹਾ ਸੀ ਬਣਾਉਣ ਦੀ ਗੱਲ, ਖਹਿਰੇ ਨੇ
ਜਿਹੜਾ ਜਿਵੇਂ ਤੁਸੀਂ ਬੋਲਦੇ ਹੋ ਜਾਂ ਖਹਿਰਾ ਸਾਹਿਬ ਬੋਲਦੇ, ਜਿਹੜਾ ਵੀ ਪੰਜਾਬ ਵਾਸਤੇ ਬੋਲਦਾ, ਉਹਦੇ ਫਿਰ ਪਾਰਟੀ ਵਾਲੀ ਵਿਰੋਧੀ ਹੋ ਜਾਂਦੇ ਨੇ, ਕਿਵੇਂ ਦੇਖਦੇ ਹੋ?
ਖਹਿਰੇ ਨੇ ਮੁੱਦਾ ਚੱਕਿਆ, ਸਾਰੀ ਲੀਡਰਸ਼ਿਪ ਕਾਂਗਰਸ ਦੀ ਉਲਟ ਖੜ ਗਈ ਆ ਕੇ। ਰਾਜਾ ਵੜਿੰਗ ਦਾ ਇੱਥੋਂ ਤੱਕ ਕਹਿ ਗਿਆ ਕਿ ਮੈਂ ਤਾਂ ਪ੍ਰਵਾਸੀਆਂ ਨੂੰ ਇੱਥੇ ਪਲਾਟ ਜਿਹੜੇ ਅਲਾਟ ਹੋਏ ਨੇ ਲੁਧਿਆਣੇ 'ਚ, ਉਹਨਾਂ ਨੇ ਰਜਿਸਟਰੀਆਂ ਕਰਾ ਕੇ ਦੇਊਂਗਾ। ਵੀ ਉਨ ਰੌਲਾ ਤਾਂ ਉਹੀ ਆ ਜਾਂਦਾ ਨਾ ਵੀ ਹੁਣ ਵੀ ਅਮਿਤੋਜ ਮਾਨ ਨੂੰ ਬਾਈ ਨੂੰ ਫੋਨ ਕਰਦੇ ਕਈ ਲੀਡਰ, ਉਹ ਇਹਨੂੰ ਮੁੱਦਾ ਨਾ ਬਣਾਓ। ਕਿਉਂ ਯਾਰ?
ਅਸੀਂ ਚੁੱਪ ਕਿਵੇਂ ਰੱਗੇ ਯਾਰ? ਜੇ ਸਾਰੇ ਸੂਬਿਆਂ ਵਾਲੇ ਆਪੋ ਆਪਣੇ ਹੱਕ ਦੀ ਗੱਲ ਆ, ਆਪਣੇ ਸੱਭਿਆਚਾਰ ਨੂੰ ਬਚਾਉਣ ਦੀ ਗੱਲ ਆ, ਆਪਣੀ ਬੋਲੀ ਪਹਿਰਾਵੇ ਨੂੰ ਬਚਾਉਣ ਦੀ ਗੱਲ ਕਰ ਸਕਦਾ, ਪੰਜਾਬ ਵਾਲੇ ਕਿਉਂ ਨਾ ਕਰਨ ਯਾਰ? ਹੁਣ ਸਭ ਤੋਂ ਵੱਡਾ ਖਤਰਾ ਦੇਖੋ, ਇਹ ਤਾਂ ਉਦੋਂ ਉਤਲਾ ਖਤਰਾ ਦੇਖੋ, ਇੱਥੇ ਤਾਂ ਬੰਦੇ ਮਾਰ ਕੇ ਚਲੇ ਜਾਂਦੇ, ਯੂਪੀ ਬਿਹਾਰ ਨੂੰ ਭੱਜ ਜਾਂਦੇ ਆ ਕ੍ਰਾਈਮ ਕਰਕੇ, ਇੱਥੇ ਆਉਂਦੇ ਨਹੀਂ ਨਾ। ਜਿਹੜੇ ਬੰਗਲਾਦੇਸ਼ ਦੇ ਰੋਹਿੰਗੇ ਮੁਸਲਮਾਨ ਆ, ਉਹ ਆ ਗਏ ਪੰਜਾਬ 'ਚ। ਹਾਂ, ਇਹਨੂੰ ਚਲਾ ਮਾੜਾ ਜਿਹਾ ਯਾਰ, ਇਹ ਸ਼ੇਰਗੜ੍ਹ ਦਾ ਮਸਲਾ
ਇਹ ਕੀ ਇਹ ਕੀ ਮਸਲਾ?
ਦਾ। ਹਾਂ, ਆ ਆ ਚਲਾ ਯਾਰ, ਆ ਦੇਖ, ਆ ਦਿਖਾ ਯਾਰ, ਆ ਅੱਥਰੂ ਗੈਸ ਦੇ ਗੋਲੇ, ਡਾਂਗਾਂ, ਬਛਾੜਾਂ। ਦੱਸ ਯਾਰ, ਅੱਜ ਆ ਕਿਸਾਨ ਜਥੇਬੰਦੀ ਉਗਰਾਹਾਂ ਵਾਲੇ ਜਿਹੜੀ ਜ਼ਮੀਨ ਅਕਵਾਇਰ ਕਰ ਰਿਹਾ ਧੱਕੇ ਦੇ ਨਾਲ, ਕੋਈ ਬਣਦੇ ਉਹਨਾਂ ਨੂੰ ਮੁਆਵਜ਼ੇ ਮੁੱਲ ਨਹੀਂ ਦਿੱਤੇ ਜਾ ਰਹੇ, ਸੜਕਾਂ ਦੇ ਵਿੱਚ ਉਹਨਾਂ ਦੀ ਜ਼ਮੀਨ ਅਕਵਾਇਰ ਕਰ ਲਈ, ਉਹਦਾ ਵਿਰੋਧ ਕਰਦਿਆਂ ਨੇ ਉੱਤੇ ਅੱਜ ਕਿੰਨੇ ਕਿਸਾਨਾਂ ਦੇ ਡਾਂਗਾਂ ਨਾਲੇ ਕੁੱਟੇ, ਡਾਂਗਾਂ ਮਾਰੀਆਂ, ਸਿਰ ਪਾੜੇ, ਨਾਲੇ ਪਰਚੇ ਦੇਣਗੇ।
ਇੱਕ ਹੋਰ ਦਿਖਾਣਾ ਸੀਰਾ, ਲਾਸ਼ ਰੱਖੀ ਬੜਾ ਚਿੱਟੇ ਵਾਲੇ ਦੀ ਹੁਣੀ ਜੋ ਧਰਨਾ ਲਾਈ ਖੜਾ ਹੈਗਾ।
ਹਾਂ, ਸਾਡੇ ਮੁੰਡੇ ਮਰ ਰਹੇ ਨੇ ਰੋਜ਼ ਚਿੱਟੇ ਦੇ ਨਾਲ। ਹੁਣ ਇਹ ਨਹੀਂ ਪਤਾ, ਤੁਹਾਨੂੰ ਮੈਂ ਹੋਰ ਦੱਸਦਾ, ਜਿਹੜੀ ਸੈਂਟਰ ਦੀ ਸਕੀਮ ਆ ਜੋ ਉਥਲ ਪੁਥਲ ਹੋਈ ਖੜੀ ਆ ਨਾ ਪੰਜਾਬ ਦੇ ਵਿੱਚ,
ਪੰਜਾਬ ਦੇ ਲੋਕੋ, ਇੱਕ ਲਾਸ਼ ਆ ਪਈ ਆ ਸਾਡੇ ਜਵਾਕ ਦੀ, ਇੱਕ ਲਾਸ਼ ਆ ਪਈ ਆ ਤੇ ਹੋਰ ਆ
ਚਿੱਟੇ ਨਾਲ ਅੱਜ ਦੀ ਗੱਲ ਆ ਇਹ, ਚਿੱਟੇ ਨਾਲ ਰੋਜ਼ ਪਤਾ ਨਹੀਂ ਕਿੰਨੇ ਕੁ ਮਰਦੇ ਆ।
ਉਹ ਕਿੱਥੇ ਫਿਰਦਾ ਤੁਹਾਡਾ ਪ੍ਰਸ਼ਾਸਨ, ਕਿੱਥੇ ਆ ਸਰਕਾਰ?
ਮੈਂ ਹੁਣ ਤੁਹਾਨੂੰ ਹੋਰ ਦੱਸਦਾ, ਇਹ ਐ ਨਹੀਂ ਪਤਾ ਕਿ ਪੰਜਾਬ 'ਚ ਕੋਈ ਐਮਰਜੈਂਸੀ ਲਾ ਕੇ, ਕੋਈ ਕਰਫਿਊ ਲਾ ਕੇ ਪੰਜਾਬ ਕੋਈ ਫੌਜ ਦੇ ਹਵਾਲੇ ਕਰ ਦੇ।
ਅੱਜ ਜਿਵੇਂ ਆਇਆ ਜਗਬਾਣੀ ਦੀ ਇੱਕ ਨਿਊਜ਼ ਚੱਲ ਰਹੀ ਵੀ ਸੀ ਆਰ ਪੀ ਤੈਨਾਤ ਕਰ
ਹੋ ਸਕਦਾ ਕੋਈ ਸੀ ਆਰ ਪੀ, ਕੋਈ ਆਰਮੀ, ਕੋਈ ਬੁਲਾ ਕੇ ਪੈਰਾ ਮਿਲਟਰੀ ਫੋਰਸਾਂ ਇਹ ਬੰਦਿਆਂ ਨੂੰ ਚੱਕ ਕੇ ਦੇਣ ਅੰਦਰ, ਜਿਹੜੇ ਕੋਈ ਲੜਨ ਝਗੜਨ ਵਾਲੇ ਆ, ਕੋਈ ਆਗੂ ਆ, ਕੋਈ ਹੋਰ ਆ, ਤੇ ਲੋਕਾਂ ਦੇ ਪਹਿਰਾ ਬਿਠਾ ਦੇਣ, ਕਰਫਿਊ ਲਾ ਦੇਣ, ਘਰਾਂ 'ਚ ਵਾੜ ਕੇ ਕੁੱਟਣਗੇ। ਨਿਕਲਣਾ ਤਾਂ ਪਊਗਾ ਨਾ, ਨਿਕਲਣਾ ਤਾਂ ਪਊਗਾ।
ਹੁਣ ਉਹ ਜਿਮਨੀ ਚੋਣਾਂ ਹੋਈਆਂ, ਕਹਿ ਰਹੇ ਨੇ ਕਈ ਵੱਖ-ਵੱਖ ਚੈਨਲਾਂ 'ਤੇ ਦਿਖਾਇਆ ਗਿਆ ਕਿ ਬੀਜੇਪੀ ਨੂੰ ਧੜੱਲੇ ਨਾਲ ਵੋਟ ਪਈ ਆ ਪਿੰਡਾਂ ਦੇ ਵਿੱਚੋਂ ਵੀ, ਫਿਰ ਕਿਵੇਂ ਹੱਲ ਹੋਊਗਾ ਲੱਗਦਾ?
ਮੈਂ ਉਹੀ ਤਾਂ ਸਮਝ ਨਹੀਂ ਲੱਗਦੀ ਵੀ ਸਾਡੇ ਸਾਲ ਭਰ ਦਿੱਲੀ ਦੇ ਵਿੱਚ ਲੋਕ ਬੈਠੇ ਰਹੇ, ਤੇਰਾਂ ਮਹੀਨੇ ਬੈਠ ਕੇ ਸੱਤ ਸੌ ਬੰਦਾ ਮਰਵਾ ਕੇ, ਉੱਥੇ ਮੋਦੀ ਮੁਰਦਾਬਾਦ, ਇੱਥੇ ਮੋਦੀ ਜਿੰਦਾਬਾਦ। ਮੈਂ ਇੱਕ ਪਿੰਡ ਗਿਆ, ਐਸੀ ਭਾਈਚਾਰੇ ਦੇ ਲੋਕ ਸੀ, ਮੈਂ ਕਿਹਾ ਯਾਰ ਤੁਸੀਂ ਕਿਹੜੇ ਮੂੰਹ ਨਾਲ ਕੀ ਦੇਖ ਕੇ ਤੁਸੀਂ ਬੀਜੇਪੀ ਨਾਲ ਤੁਰੇ ਝੰਡੇ ਚੱਕੇ? ਕਹਿੰਦੇ ਬਾਈ ਆਹ ਸੋਡੇ ਵਾਲਾ ਨਹੀਂ ਬਾੜੇ ਆ ਬੀਜੇਪੀ ਵਾਲੇ ਪਿੰਡ 'ਚ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਸੋਡੇ ਵਾਲੇ ਹੀ ਹੈ, ਸੋਡੇ ਮਗਰ ਹੀ ਅਸੀਂ ਤੁਰੇ ਆਉਂਦੇ ਹਾਂ। ਕਦੇ ਕਹਿੰਦੇ ਕਾਂਗਰਸ ਨਾਲ ਹੋ ਜਾਓ, ਕਦੇ ਕਹਿੰਦੇ ਬਾਦਲ ਨਾਲ ਹੋ ਜਾਓ, ਕਦੇ ਕਹਿੰਦੇ ਬੌਕਰ ਨਾਲ ਹੋ ਜਾਓ, ਹੁਣ ਕਹਿੰਦੇ ਬੀਜੇਪੀ ਨਾਲ ਚੱਕ ਲਏ। ਆਹ ਤਾਂ ਸਾਡੇ ਚੱਪਲੀ ਝੱਟ ਜੁੱਤੀ ਝੱਟ ਲੋਕਾਂ ਦੇ ਹਾਲ ਆ। ਤੁਸੀਂ ਕੀ ਕਰੋਗੇ ਯਾਰ, ਕੀ ਕਰੋਗੇ? ਤੁਹਾਡਾ ਹਾਲਾਤ ਪੰਜਾਬੀ, ਮੈਂ ਫੇਰ ਬਾਰ-ਬਾਰ ਕਹਿਣਾ, ਇਹ ਬਹੁਤ ਤਰ੍ਹਾਂ ਦੀਆਂ ਵਿਉਂਤਾਂ ਬੁਣੀਆਂ ਜਾ ਰਹੀਆਂ ਨੇ, ਇਹ ਬੜੀਆਂ ਉਲਝਣਾਂ ਤਾਣੀਆਂ ਤੁਹਾਨੂੰ ਫਸਾਇਆ ਜਾਣਾ, ਉਲਝਾਇਆ ਜਾਣਾ। ਸੀ ਆਰ ਪੀ ਵਾਲੀ ਜਿਹੜੀ ਤੁਸੀਂ ਗੱਲ ਕਰਦੇ ਹੋ, ਆਰਮੀ ਵਾਲੀ, ਪੈਰਾ ਮਿਲਟਰੀ ਵਾਲੀ, ਇਹ ਬੜੇ ਤਰੀਕੇ ਨਾਲ ਤੁਹਾਡੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣਗੇ, ਤੁਹਾਨੂੰ ਘਰਾਂ 'ਚ ਬੰਦ ਕਰਨਗੇ, ਤੁਹਾਡਾ ਸਾਹ ਨਹੀਂ ਉੱਚਾ ਨਿਕਲਣ ਦੇਣਾ, ਤੇ ਉਦੋਂ ਬਾਅਦ ਤੁਹਾਡੀਆਂ ਜ਼ਮੀਨਾਂ, ਪਾਣੀ ਜੋ ਵੀ ਹੈ ਆਪਣੀ ਮਰਜ਼ੀ ਨਾਲ ਲੁੱਟਣਗੇ, ਤੁਸੀਂ ਨਾ ਬੋਲੇ ਤਾਂ।
ਹੁਣ ਹਰ ਹਾਲ ਦੇ ਵਿੱਚ ਤੁਹਾਨੂੰ ਬੋਲਣਾ ਪੈਣਾ, ਕੋਈ ਨਾ ਕੋਈ ਬਹਾਨਾ ਕੱਢਣਗੇ।
ਬਈ ਬਈ ਤਿੰਨ ਤਰੀਕ ਤਿੰਨ ਤਰੀਕ ਤੱਕ
ਮੰਨ ਲਓ ਬਹਾਨਾ ਬਹਾਨਾ ਹੀ ਕੱਢਣਗੇ। ਮੰਨ ਲਓ ਇਹ ਸਟੇਟ ਕਰਾ ਸਕਦੀ ਹੈ, ਸਟੇਟ ਨੇ ਇੱਥੇ ਕੋਈ ਚਾਰ ਕਿਸੇ ਪ੍ਰਵਾਸੀਆਂ ਦਾ ਕੋਈ ਨੁਕਸਾਨ ਕਰਾਤਾ ਤੇ ਬਾਹਰਲੇ ਸੂਬੇ 'ਚ ਕਿਸੇ 'ਚ ਸਿੱਖਾਂ ਦਾ ਜਾਂ ਪੰਜਾਬੀਆਂ ਦਾ ਕਰਾਤਾ, ਮਾਹੌਲ ਬਣਾ ਦੇਣਗੇ। ਇਹ ਸਟੇਟ ਹੀ ਬਣਾਊਗੀ, ਸਰਕਾਰ ਹੀ ਬਣਾਊਗੀ ਇਹੋ ਜਿਹਾ ਮਾਹੌਲ। ਤਾਂ ਮੈਂ ਪੰਜਾਬੀਆਂ ਨੂੰ ਕਹਿਣਾ ਵੀ ਸਾਨੂੰ ਕਹਿਣਾ ਲੜਨ ਦੀ ਝਗੜਨ ਦੀ ਲੋੜ ਨਹੀਂ, ਕਿਸੇ ਨੂੰ ਉੱਚਾ ਨੀਵਾਂ ਕਹਿਣ ਦੀ ਲੋੜ ਨਹੀਂ। ਅਸੀਂ ਸਿਰਫ ਇਹਨਾਂ ਦੀ ਲੀਹ ਦੇ ਬਰਾਬਰ ਲੀਹ ਖਿੱਚ ਦਈਏ। ਬਰਾਬਰ ਲੀਹ ਤੋਂ ਭਾਵ ਰੁਜ਼ਗਾਰ, ਕੰਮ ਆਪਣੇ ਬੰਦਿਆਂ ਨੂੰ ਦੇਣਾ ਸ਼ੁਰੂ ਕਰ ਦਿਓ। ਕੋਈ ਸਮਾਨ ਲੈਣਾ ਰੇਹੜੀ ਤੋਂ, ਦੁਕਾਨ ਤੋਂ ਆਪਣੇ ਬੰਦਿਆਂ ਨੂੰ ਲੈਣਾ ਸ਼ੁਰੂ ਕਰ ਦਿਓ। ਇਹ ਆਪ ਹੀ ਜਦੋਂ ਆਪਣੇ ਬੰਦਿਆਂ ਨੂੰ ਆਪਾਂ ਪੈਰਾਂ 'ਤੇ ਖੜ੍ਹੇ ਕਰ ਲਏ, ਆਪ ਹੀ ਇਹ ਮਸਲੇ ਦਾ ਹੱਲ ਹੋ ਜਾਣਾ। ਅਤੇ ਸਰਕਾਰਾਂ ਦੇ ਦਬਾਅ ਬਣਾਓ ਵੀ ਜੇ ਦੂਜੇ ਸੂਬਿਆਂ ਦਾ ਕਾਨੂੰਨ ਆ ਤਾਂ ਇੱਥੇ ਵੀ ਕਾਨੂੰਨ ਬਣਨਾ ਚਾਹੀਦਾ, ਇਸ ਮੁਲਕ ਦੇ ਆ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨਾ ਚਾਹੀਦਾ ਉਹਨਾਂ ਸੂਬਿਆਂ ਦੀ ਤਰਜ਼ ਦੇ ਉੱਤੇ। ਇਹ ਸਰਕਾਰਾਂ, ਇਹ ਸਿਆਸੀ ਪਾਰਟੀਆਂ ਆਪਣੇ ਚੋਣ ਏਜੰਡੇ ਦੇ ਵਿੱਚ ਲਾਗੂ ਕਰਨ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਬਾਈ, ਇਹ ਬੜੀ ਮਹੱਤਵਪੂਰਨ ਗੱਲ ਆ, ਸਾਡੇ ਲੋਕਾਂ ਦੀ ਮਾਨਸਿਕਤਾ ਕਿੱਥੇ ਖੜ੍ਹੀ, ਅਸੀਂ ਕੀ ਸੁਣਨਾ ਪਸੰਦ ਕਰਦੇ ਹਾਂ, ਅਸੀਂ ਕੀ ਪਹਿਨਣਾ ਪਸੰਦ ਕਰਦੇ ਹਾਂ। ਮੈਂ ਤੁਹਾਨੂੰ ਬਲਵਿੰਦਰ ਸਿੰਘ ਮੁੰਡਾ ਬੁਲਟ ਜਿਹਨੂੰ ਕਹਿ ਦਿੰਦੇ ਆ, ਪੰਜਾਬ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਦਾ ਆ, ਪਟਿਆਲੇ ਦਾ ਇਹ ਵਿਦਿਆਰਥੀ ਆ। ਥੀਏਟਰ ਦੇ ਨੇ ਦੇ ਵਿੱਚ ਇਹਨੇ ਕਾਫੀ ਕੰਮ ਕੀਤਾ ਅਤੇ ਇਸ ਨੌਜਵਾਨ ਨੇ ਮਤਲਬ ਕਿ ਫਿਲਮਾਂ ਦੇ ਵਿੱਚ ਵੀ ਆਇਆ। ਇਹਨੇ ਬੜਾ ਇੱਕ ਕਮਾਲ ਦਾ ਗੀਤ ਕੱਢਿਆ, ਊੜਾ ਆੜਾ ਈੜੀ ਇਹਦੇ ਗੀਤ ਦਾ ਨਾਂ ਹੈ। ਇਹ ਮੈਂ ਇਹਨੂੰ ਕਿਤਨੇ ਬੰਦਿਆਂ ਨੇ ਸੁਣਿਆ? ਚੁਹੱਤਰ ਹਜ਼ਾਰ ਬੰਦੇ ਨੇ ਸੁਣਿਆ ਦਸਾਂ ਦਿਨਾਂ ਦੇ ਵਿੱਚ। ਇਵੇਂ ਹੀ ਇੱਕ ਗੀਤ ਆਇਆ ਆਪਣੇ ਦਾ ਰਣਜੀਤ ਬਾਵੇ ਦਾ, ਰਣਜੀਤ ਬਾਵੇ ਦਾ ਆਇਆ ਗੀਤ ਸਿੱਖ ਅੰਪਾਇਰ, ਸਿੱਖ ਰਾਜ ਦੇ ਉੱਤੇ ਉਹਨੇ ਗੀਤ ਗਾਇਆ। ਇਹ ਆਹ ਉਹ ਗੀਤ ਆ, ਆਹ ਗੀਤ ਆ, ਆਹ ਗੀਤ ਆ ਉਹ ਬਾਈ। ਅਤੇ ਇਹ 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 ਗੀਤ, ਆਹ ਗੀਤ ਆ ਸਿੱਖ ਅੰਪਾਇਰ। ਇਹ ਇਹ ਗੀਤ ਨੂੰ ਅੱਜ ਬਾਈ ਗਿਆਰਾਂ ਦਿਨ ਹੋ ਗਏ ਆ ਇਹਨੂੰ, ਤੇ ਗਿਆਰਾਂ ਦਿਨਾਂ ਦੇ ਵਿੱਚ ਇਹਨੂੰ ਸਿਰਫ ਤੇ ਸਿਰਫ ਸਾਢੇ ਨੌ ਲੱਖ ਬੰਦੇ ਨੇ ਸੁਣਿਆ। ਜੋ ਸਾਡੀ ਹਿਸਟਰੀ ਦੀ ਗੱਲ, ਸਾਡੇ ਇਤਿਹਾਸ ਦੀ ਗੱਲ ਕਰਦਾ, ਸਾਡੀਆਂ ਨਵੀਆਂ ਨਸਲਾਂ ਨੂੰ ਅਸੀਂ ਪੁਰਾਤਨ ਇਤਿਹਾਸ ਨਾਲ ਕਿਵੇਂ ਜੋੜਨਾ ਉਹਦੀ ਗੱਲ ਕਰ ਰਿਹਾ ਬਾਬਾ। ਇਹਨੂੰ ਸਾਢੇ ਨੌ ਲੱਖ ਬੰਦਾ, ਜਿਹੜਾ ਸਾਡੀ ਕਮਾਲ ਦੀ ਉਹਨੇ ਬਲਵਿੰਦਰ ਬੁਲਟ ਨੇ ਵੀਡੀਓ ਬਣਾਈ, ਕਮਾਲ ਦੀ ਉਹਨੇ ਪੇਸ਼ਕਾਰੀ ਕੀਤੀ ਆ ਤੇ ਪੰਜਾਬੀ ਬੋਲੀ ਦੀ ਗੱਲ ਕੀਤੀ, ਉਹਨੂੰ ਸੱਤਰ ਹਜ਼ਾਰ ਬੰਦਾ ਸੁਣਦਾ। ਤੇ ਇੱਕ ਪਿੱਛੇ ਜਿਹੇ ਗੀਤ ਆਇਆ ਸੀ, ਪਤਾ ਨਹੀਂ ਕੀ ਨਾਂ ਉਹਦਾ ਗਾਇਕ ਦਾ, ਮੈਂ ਜਾਣਦਾ ਨਹੀਂ, ਮੈਕਸੀਕੋ ਚੱਲ ਗਏ, ਮੈਕਸੀਕੋ ਚੱਲ ਗਏ, ਉਹ ਐਂ ਜੀ ਕਰੀ ਜਾਂਦਾ ਸਾਰੇ ਗਾਣੇ 'ਚ, ਹੋਰ ਕੋਈ ਗੱਲ ਨਹੀਂ, ਨਾ ਕੋਈ ਸਿਰ ਨਾ ਮੂੰਹ ਨਾ ਲੱਤ ਨਾ ਬਾਂਹ ਨਾ ਉਹਦਾ ਕੋਈ ਅਰਥ। ਉਹਨੂੰ ਡੂਢ ਸੌ ਮਿਲੀਅਨ।
ਇਹਦੇ ਵਿੱਚ ਕਿਤੇ ਨਾ ਕਿਤੇ ਦੋਸ਼ ਫਿਰ ਆਪਣੇ ਲੋਕਾਂ ਦਾ, ਜਿਵੇਂ ਤੁਸੀਂ ਕਹਿੰਦੇ ਹੋ।
ਜੇ ਅਸੀਂ ਦੋਸ਼ ਅਸੀਂ ਦੋਸ਼ ਸਾਡਾ ਹੀ ਹੈ। ਹੁਣ ਜੇ ਮੈਟ ਸੰਧੂ ਵਰਗੇ, ਔਰੀ ਵਰਗੇ ਸਾਡੇ ਰੋਲ ਮਾਡਲ ਬਣ ਰਹੇ ਨੇ, ਇੱਕ ਉਹ ਪਤਾ ਨਹੀਂ ਕਿਹੜਾ ਰਾਮਗੜੀਆ ਬੱਲੂ, ਪਤਾ ਨਹੀਂ ਬਿੱਲੂ ਕਿਹੜਾ ਰਾਮਗੜੀਆ ਨਚਾਰ, ਪੱਗਾਂ ਬੰਨ੍ਹ ਕੇ ਪੱਗਾਂ ਵੀ ਰੋਲੀ ਜਾਂਦੇ ਆ। ਸਾਡੇ ਉਹੋ ਜਿਹੇ ਬੰਦੇ ਅਸੀਂ ਰੋਲ ਮਾਡਲ, ਉਹ ਉਹਨਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਫਾਲੋਅਰ ਨੇ, ਉਹਨਾਂ ਦੀ ਵੀਡੀਓ ਨੂੰ ਕਿੰਨੇ ਕਿੰਨੇ ਲੱਖ ਬੰਦੇ ਦੇਖਦੇ ਨੇ, ਕਿੰਨੇ ਕਿੰਨੇ ਹਜ਼ਾਰਾਂ ਬੰਦੇ ਸਾਂਝੀਆਂ ਕਰ ਦਿੰਦੇ ਨੇ। ਉਹ ਉਹਨਾਂ ਬੰਦਿਆਂ ਨੂੰ ਉਦਘਾਟਨਾਂ ਦੇ ਉੱਤੇ ਕਾਲਜਾਂ 'ਚ ਬੁਲਾਇਆ ਜਾਂਦਾ। ਕਿੱਧਰ ਨੂੰ ਆ ਯਾਰ ਅਸੀਂ? ਫਿਰ ਅਸੀਂ ਕਹਿੰਦੇ ਆ ਸਾਡੇ ਜਵਾਕ ਹੁਣ ਟੈਂਪੂਆਂ ਨੂੰ ਦੇਖਦੇ ਟੈਂਪੂ ਬਣਨਗੇ।
ਉਹ ਸੂਰਮੇ ਤਾਂ ਨਹੀਂ ਬਣਦੇ ਫਿਰ, ਉਹ ਬੰਦਾ ਸਿੰਘ ਬਹਾਦਰ ਤਾਂ ਨਹੀਂ ਬਣਦੇ, ਹਰੀ ਸਿੰਘ ਨਲੂਆ ਤਾਂ ਨਹੀਂ ਬਣਦੇ। ਤੇ ਇਹ ਇੱਕ ਕਸੂਰ ਮਾਪਿਆਂ ਦਾ ਹੈ ਨਹੀਂ? ਸਾਡੇ ਮਾਪੇ ਨਹੀਂ ਇਹ ਗੱਲ ਦੱਸ ਸਕਦੇ, ਜੋੜ ਸਕਦੇ, ਪੁੱਤ ਆਹ ਨਵੀਂ ਚੀਜ਼ ਆਈ ਆ, ਆਹ ਸਾਡੇ ਇਤਿਹਾਸ ਨਾਲ, ਸਾਡੀ ਬੋਲੀ ਨਾਲ, ਸਾਡੇ ਪਾਣੀਆਂ ਨਾਲ ਜੁੜੀ ਗੱਲ ਆ, ਸਾਡੀ ਧਰਤੀ ਨਾਲ ਜੁੜੀ ਗੱਲ ਆ। ਕੌਣ ਸੁਣਾਉਂਦਾ? ਕਿਸੇ ਕੋਲ ਵਕਤ ਹੀ ਹੈ ਨਹੀਂ ਜਵਾਕਾਂ ਨੂੰ ਤਾਂ ਕੱਢਣ ਨੂੰ। ਤੜਕੇ ਜਿਉਂ ਸਿਰ ਖਪਾਈ ਕਰਨ ਲੱਗਦੇ, ਹੱਥ ਤੱਕ ਹੱਥ ਲਾ ਕੇ ਚਾਰ ਪੈਗ ਬੌਲੇ ਜਿਹੇ ਹੋ ਕੇ ਸੌਂ ਜਾਂਦੇ ਆ, ਤੜਕੇ ਉੱਠ ਕੇ ਫਿਰ ਤੁਰ ਪੈਂਦੇ ਆ। ਉਹ ਜਵਾਕਾਂ ਨੂੰ ਪਹਿਲੀ ਗੱਲ ਨਵੇਂ ਹੀ ਰਿਵਾਜ ਤੋਰ ਲਿਆ, ਟੈਂਟਾ ਲੋਕਾਂ ਨੇ ਨਵਾਂ ਜੱਬ ਤੋਰ ਲਿਆ। ਬੰਦਾ ਅੱਗੇ ਜਵਾਕ ਬੰਦੇ ਦੇ ਨਾਲ ਪੈਂਦਾ, ਛੋਟਾ ਜਵਾਕ, ਜਿਵੇਂ ਆਪਾਂ ਸਾਰੇ ਆਪਾਂ ਆਪਣੇ ਮਾਂ ਪਿਓ ਨਹੀਂ ਪੈਂਦੇ ਰਹੇ ਹਾਂ, ਬਾਪੂ ਦੇ ਸਿਰ 'ਤੇ ਬਾਂਹ ਦੇ ਸਿਰ ਰੱਖ ਕੇ ਸੌਣਾ ਜਾਂ ਉਹਦੀ ਛਾਤੀ ਦੇ ਉੱਤੇ ਉਹਨੇ ਇੱਕ ਲੱਤ 'ਤੇ ਬਾਂਹ ਹੱਟ ਕੇ ਸੌਣਾ। ਉਹ ਜਿਹੜਾ ਨ- ਨਿੱਘ ਆ, ਉਹ ਜਿਹੜਾ ਤੁਹਾਡਾ ਤੁਹਾਨੂੰ ਉਹ ਚੀਜ਼ ਨੇ ਜੋੜਨਾ, ਤੁਹਾਡੇ ਮਤਲਬ ਕਿ ਮੋਹ ਬਣਨਾ, ਉਹ ਤਾਂ ਉਹ ਤਾਂ ਹੁਣ ਅੱਡੋ ਅੱਡੀ ਕਮਰੇ ਪਾਤੇ। ਇਹ ਸਾਡੀ ਕੁੜੀ ਦਾ ਕਮਰਾ, ਇਹ ਸਾਡੇ ਮੁੰਡੇ ਦਾ ਕਮਰਾ, ਇੱਥੇ ਸਾਡੇ ਬਾਪੂ ਦਾ ਕਮਰਾ, ਸਾਡੀ ਬੇਬੇ ਦਾ ਕਮਰਾ, ਆਹ ਸਾਡਾ ਕਮਰਾ ਦੋਨਾਂ ਜੀਆਂ ਦਾ। ਉਹ ਜਵਾਕਾਂ ਨੂੰ ਮੋਬਾਈਲ ਫੜਾ ਤੇ ਉਹ ਜਵਾਕ ਫਿਰ ਉੱਥੇ ਲੁੱਚੀਆਂ ਵੀਡੀਓ ਦੇਖੀ ਜਾਂਦੇ ਆ ਜਾਂ ਉਹ ਟੈਂਪੂਆਂ ਨੂੰ ਸੁਣੀ ਜਾਂਦੇ, ਦੇਖੀ ਜਾਂਦੇ ਆ, ਉਹੋ ਜਿਹੇ ਬਣੀ ਜਾਂਦੇ ਆ। ਆਹ ਨਵਾਂ ਰਿਵਾਜ ਸਾਡੇ ਲੋਕਾਂ ਨੇ ਆ ਘਰਾਂ ਸ਼ੁਰੂ ਕਰ ਲਿਆ। ਅੱਗੇ ਸਾਰਾ ਪਰਿਵਾਰ ਸਾਂਝਾ ਇਕੱਠੇ ਹੀ ਪੈਂਦਾ ਤੇ ਅਸੀਂ ਇਕੱਠੇ ਘਰਾਂ ਦੀ ਰੋਟੀ ਖਾਂਦੇ। ਹੁਣ ਇਹ ਵੀ ਰਿਵਾਜ ਚੱਲ ਪਿਆ, ਜਿਹੜਾ ਮਾੜਾ ਮੋਟਾ ਘਰ ਕੋਈ ਚੱਲਦਾ ਤੁਰਦਾ ਫਿਰਦਾ ਘਰ ਆ, ਉਹ ਉਹ ਹੋਟਲਾਂ 'ਚ ਖਾਣ ਲੱਗ ਗਏ। ਬੇਹੱਥ ਇਹ ਪਨੀਰ ਖਾਈ ਜਾਂਦੇ ਆ ਉੱਥੇ, ਪਤਾ ਨਹੀਂ ਕੀ ਕਿਹੜਾ ਮੈਦਾ ਖਾਈ ਜਾਂਦਾ, ਘਰ ਦਾ ਖਾਣਾ ਪੀਣਾ ਹੀ ਛੱਡਤਾ, ਉਹ ਬਿਮਾਰ ਹੋਣ ਲੱਗ ਗਏ। ਸੋ ਇਹ ਸਾਰੀਆਂ ਗੱਲਾਂ ਵੱਲ ਸਾਨੂੰ ਮੁੜਨਾ ਪੈਣਾ, ਇਹ ਗੱਲਾਂ ਕਿਸੇ ਨੇ ਨਹੀਂ ਦੱਸਣੀਆਂ। ਇਹ ਇਕੱਲਾ ਸਰਕਾਰਾਂ ਦਾ ਦੋਸ਼ ਨਹੀਂ ਆ, ਅਸੀਂ ਆਪ ਵੀ ਇਸ ਗੱਲ ਦੇ ਜ਼ਿੰਮੇਵਾਰ ਤੇ ਦੋਸ਼ੀ ਲੋਕ।
ਲੱਖੇ ਬਾਈ, ਜਿਵੇਂ ਤੁਸੀਂ ਅੱਜ ਤੁਹਾਨੂੰ ਘਰ ਦੇ ਵਿੱਚ ਨਜ਼ਰਬੰਦ ਕਰਤਾ, ਤਿੰਨ ਤਰੀਕ ਦਾ ਤੁਸੀਂ ਹੋਕਾ ਦੇ ਰਹੇ ਹੋ, ਕਿਵੇਂ ਲੋਕ ਪਹੁੰਚ ਗਏ, ਤੁਸੀਂ ਨਾ ਪਹੁੰਚੇ?
ਤਿੰਨ ਦਸੰਬਰ ਨੂੰ ਨਾ, ਅਸੀਂ ਪਹੁੰਚਾਂਗੇ, ਹਰ ਹਾਲ ਪਹੁੰਚਾਂਗੇ, ਜਿਵੇਂ ਮਰਜ਼ੀ ਨਿਕਲ ਕੇ ਪਹੁੰਚ ਗਏ ਅਸੀਂ ਪਹੁੰਚਾਂਗੇ।
ਪਹੁੰਚਣ ਤਾਂ ਫਿਰ
ਸਾਨੂੰ ਪਤਾ ਇਹਨਾਂ ਨੇ ਫੜਨਾ ਸਾਨੂੰ, ਅਸੀਂ ਪਹੁੰਚ ਜਾਵਾਂਗੇ, ਸਾਡਾ ਹੈਗਾ ਕੋਈ ਕਾ ਚੱਕਰ ਨਹੀਂ, ਪਹੁੰਚਾਂਗੇ। ਸਾਡਾ ਇੱਕ ਨਾ ਪਹੁੰਚਿਆ ਦੂਜਾ ਪਹੁੰਚੂ, ਦੂਜਾ ਨਾ ਤੀਜਾ, ਤੀਜਾ ਨਾ ਚੌਥਾ, ਚੌਥਾ ਨਾ ਪੰਜਵਾਂ। ਸਾਡੀ ਏ ਬੀ ਸੀ ਡੀ ਸਾਰੀਆਂ ਟੀਮਾਂ ਸੈੱਟ ਆ, ਪਹੁੰਚ ਜਾਂਗੇ ਅਸੀਂ, ਲੋਕ ਪਹੁੰਚ ਜਾ। ਇਹ ਹੰਭਲਾ ਆਖਰੀ ਹੰਭਲਾ ਹੈ। ਤੁਸੀਂ ਐਸ ਵਾਰੀ ਇਹ ਜ਼ਹਿਰਾਂ, ਇਹ ਡੈਂਗਾਂ ਦੀਆਂ ਬੰਦ ਨਾ ਕਰ ਸਕੇ, ਕੈਮੀਕਲ ਨਾ ਬੰਦ ਕਰ ਸਕੇ, ਲੋਕੋ ਮੁੜ ਕੇ ਜ਼ਹਿਰਾਂ ਬੰਦ ਨਹੀਂ ਹੋਣਗੀਆਂ ਓਏ। ਇਹਨਾਂ ਦੇ ਪਿੱਛੇ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਖੜੀਆਂ, ਸਾਨੂੰ ਤੁਹਾਨੂੰ ਮਾਰਨਾ ਚਾਹੁੰਦੀਆਂ ਨੇ। ਆਓ ਉੱਠ ਕੇ ਯਾਰ ਆਪਣੀਆਂ ਨਸਲਾਂ, ਆਪਣੇ ਜਵਾਕ, ਤੇ ਉਹ ਨਾ ਹੋਵੇ ਕਿ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਤੁਹਾਡੀਆਂ ਨਸਲਾਂ ਜਿਹੜੀਆਂ ਮਾੜੀਆਂ ਮੋਟੀਆਂ ਬਚਣਗੀਆਂ, ਉਹਨਾਂ ਨੇ ਤੁਹਾਨੂੰ ਕਾਤਲ ਸਿੱਧ ਕਰ ਦੇਣਾ ਇਤਿਹਾਸ ਦੇ ਵਿੱਚ ਵੀ ਹਾਂ ਸਾਡੇ ਵੱਡ ਵਡੇਰੇ ਸਾਡੇ ਕਾਤਲ ਸੀ, ਸਾਡੇ ਲਈ ਬੋਲੀ ਲਈ, ਪਾਣੀ ਲਈ, ਧਰਤੀ ਲਈ, ਕਿਸੇ ਵੀ ਗੱਲ ਲਈ ਉਹ ਲੜੇ ਨਹੀਂ, ਬੋਲੇ ਨਹੀਂ, ਕੁੰਡੇ ਲਾ ਕੇ ਘਰਾਂ 'ਚ ਬੈਠੇ ਰਹੇ ਤੇ ਰੋਟੀਆਂ ਖਾ ਕੇ ਮਰ ਗਏ।
ਇਹ ਸਨ ਵੀਰ Lakha Sidhana, ਜਿਹੜੇ ਕਿ ਸਵੇਰ ਤੋਂ ਹੀ ਅ, ਦੇਰ ਰਾਤ, ਕੱਲ੍ਹ ਰਾਤ ਤੋਂ ਦਸ ਵਜੇ ਤੋਂ ਘਰ ਦੇ ਵਿੱਚ ਨਜ਼ਰਬੰਦ ਨੇ।
ਪੰਜਾਬੀਆਂ ਨੂੰ ਹੋਕਾ ਦੇ ਰਹੇ ਨੇ। ਕੀ ਪੰਜਾਬੀ ਇਹਨਾਂ ਦੀ ਗੱਲ ਸੁਣਨਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi, Sidhana.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।